ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਨੂੰ ਲੈ ਕੇ ਜਿੱਥੇ ਪੰਜਾਬ ਸਰਕਾਰ ਅਤੇ ਪੁਲਿਸ ਪ੍ਰਸ਼ਾਸਨ ਵੱਲੋਂ ਨਸ਼ਾ ਤਸਕਰਾਂ ਖਿਲਾਫ ਲਗਾਤਾਰ ਸਖਤ ਕਾਨੂੰਨੀ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ ਤੇ ਲੋਕਾਂ ਨੂੰ ਨਸ਼ਿਆਂ ਖਿਲਾਫ ਜਾਗਰੂਕ ਕੀਤਾ ਜਾ ਰਿਹਾ ਹੈ, ਉਸੇ ਲੜੀ ਤਹਿਤ ਅੱਜ ਨੇੜਲੇ ਧਨੌਲਾ ਵਿਖੇ ਬਰਨਾਲਾ ਦੇ ਐਸਐਸਪੀ ਮੁਹੰਮਦ ਸਰਫਰਾਜ਼ ਆਲਮ ਦੀ ਅਗਵਾਈ ਹੇਠ ਕਰਵਾਈ ਗਈ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਸੰਪਰਕ ਮੀਟਿੰਗ ਵਿੱਚ ਵਿਸ਼ੇਸ਼ ਤੌਰ ਤੇ ਪਟਿਆਲਾ ਰੇਂਜ ਦੇ ਡੀਆਈਜੀ ਸੁਖਵੰਤ ਸਿੰਘ ਗਿੱਲ ਇੰਟੈਲੀਜੈਂਸ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ।
ਭਾਜੀ, ਮੈਂ ਨਾ ਕਟਿੰਗ ਕਰਾ ਕੇ ਤੇ ਆਪਣੀ ਗੱਡੀ 'ਚ ਮੈਂ ਆਪਣੇ ਧਿਆਨ 'ਚ ਬੜਾ ਵਧੀਆ ਆਉਂਦਾ ਪਿਆ ਹਾਂ। ਆ ਦੋ ਜਣੇ ਸੀ, ਦੋਵੇਂ ਸਰਦਾਰ ਸੀ, ਤੇ ਇਹਨਾਂ ਨੇ ਡਰਿੰਕ ਕੀਤੀ ਆ ਤੇ ਮੈਂ ਗੱਡੀ ਨਾਲ ਮਾੜੀ ਜੀ ਇਹਨਾਂ ਦੇ ਨਾਲ ਨਾ ਜਾਮ ਹੀ ਮਾੜੀ ਜੀ ਟਾਇਰ ਲੱਗਾ। ਮੈਂ ਵੀ ਗੱਡੀ 'ਚ ਉਤਰਿਆ, ਇਹ ਵੀ ਉਤਰੇ ਗੱਡੀ 'ਚੋਂ। ਮੈਂ ਭਾਜੀ ਗਿਆ ਵਾ, ਇਹਨਾਂ ਨੇ ਖਿੱਚ ਕੇ ਮੇਰੇ ਬੂਥਰੇ 'ਚ ਚਪੇੜ ਮਾਰਤੀ। ਇੱਕ ਨੇ ਮਾਰੀ, ਦੂਜੇ ਨੇ ਮਾਰਤੀ ਆ। ਮੈਂ ਕਿਹਾ, ਭਾਜੀ, ਆਹ ਕੰਮ ਗਲਤ ਆ, ਇਦਾਂ ਕਰਦੇ ਪਏ ਜੇ। ਚਲੋ ਹੱਥੋਂ ਪਾਈ ਹੋਏ, ਇਹਨਾਂ ਨੇ ਆਪਣੀ ਗੱਡੀ 'ਚੋਂ ਡੰਡਾ ਕੱਢ ਲਿਆ। ਇੱਕ ਨਾਲ ਹੱਥੋਂ ਪਾਈ ਹੋਣ, ਦੂਜੇ ਨੇ ਡੰਡਾ ਲੈ ਕੇ ਮੇਰੇ ਮੋਟਾ ਕੰਡੇ ਵਾਲਾ ਲੈ ਕੇ ਮੇਰੇ ਸਿਰ 'ਚ ਮਾਰਿਆ। ਮੇਰੇ ਮੁਲਾਜ਼ਮ ਹੈ, ਪੁਲਿਸ ਮੁਲਾਜ਼ਮ ਆ, ਅੰਮ੍ਰਿਤਸਰ ਦੇ ਹੱਥੀ ਮੇਰੀ ਪੋਸਟਿੰਗ ਆ। ਇਹਨਾਂ ਨੇ ਡਰਿੰਕ ਕੀਤੀ ਹੈ, ਇਹਨਾਂ ਦਾ ਮੁਲਾਜ਼ਾ ਕੀਤਾ ਜਾਵੇ। ਮੰਗ ਕੀ, ਇਹਨਾਂ ਨੇ ਮੈਂ ਪਰਚਾ ਕਰਾਉਣਾ ਚਾਹੁੰਦਾ। ਮੇਰੇ ਇਹ ਸੱਟ ਲਾਈ ਆ, ਬੇਸਬਾਲ ਸਿਰ 'ਚ ਮਾਰਿਆ ਮੇਰੇ। ਬਹੁਤ ਜ਼ਿਆਦਾ ਇਹਨਾਂ ਨੇ ਮੈਨੂੰ ਮਾਰੇ, ਦੋ ਤਿੰਨ ਬੇਸਬਾਲ ਮਾਰੇ ਮੇਰੇ ਸਿਰ 'ਚ। ਉਹਦੇ ਕੈਮਰੇ ਲੱਗੇ ਹੋਏ ਆ। ਜੇ ਮੇਰੀ ਕੋਈ ਵੀ ਗਲਤੀ ਆ, ਬਣਦੀ ਕਾਰਵਾਈ ਮੇਰੇ ਤੇ ਕੀਤੀ ਜਾਵੇ।
ਲਖਵਿੰਦਰ ਸਿੰਘ, ਪਿੰਡ ਭੈਣੀ ਬਾਂਗਰ। ਮੇਰੀ ਭਣੇਵੀਂ ਦਾ ਵਿਆਹ ਸੀ ਪਿੰਡ ਤੇ ਮੈਂ ਕਾਦੀਆਂ ਆਉਂਦਿਆ ਹਾਂ ਸਮਾਨ ਲੈਣ ਵਾਸਤੇ ਕੁਛ, ਤੇ ਇੱਕ ਬੰਦਾ ਇਹ ਸ਼ਰਾਬੀ ਸਿੱਧਾ ਗੱਡੀ ਨੇ ਪਹਿਲਾਂ ਗੱਡੀ ਮਾਰੀ ਗੱਡੀ 'ਚ। ਉਸ ਤੋਂ ਬਾਅਦ ਇਹਨੇ ਹੱਥਾਪਾਈ ਸ਼ੁਰੂ ਹੋ ਗਈ ਆ। ਅਸੀਂ ਆਏ ਵੀ ਇਹਨੇ ਪੀਤੀ ਆ, ਇਹਨੇ ਸੰਗਲ ਮਾਰ ਕੇ ਵੀ ਸਾਡੇ ਗੱਡੀ ਭੰਨਤੀ, ਨਾਲੇ ਤੇ ਨਾਲੇ ਪੱਗ ਲਾਹੀ ਮੇਰੀ। ਵਾਲਾ ਆਪਣਾ ਸੰਗਲ ਦੇ ਬੱਚਾ ਆ, ਉਹਦੀ ਪੁਰਾਣੀ ਖੋਹ ਕੇ ਤੇ ਰੱਖਣੀ ਕਿ ਨਹੀਂ?
ਇਹਦਾ ਮੁਆਇਨਾ ਕਰਾਓਗੇ?
ਹਾਂਜੀ।
ਡਾਕਟਰੀ ਮੁਆਇਨਾ ਕਰਾਓਗੇ ਇਹਦਾ?
ਆ ਕਰਾਵਾਂਗੇ, ਮੁਲਾਹਜ਼ਾ ਕਰਾਵਾਂਗੇ ਇਹਦਾ।
ਕੀ ਮੰਗ ਹੈ ਤੁਹਾਡੀ?
ਪੁਲਿਸ ਜ਼ਿਲ੍ਹਾ ਬਟਾਲਾ ਦੇ ਅਧੀਨ ਪੈਂਦੇ ਪਿੰਡ ਪੱਡਾ ਦੇ ਇੱਕ ਨੌਜਵਾਨ ਨੂੰ ਬੀਤੀ ਦੇਰ ਰਾਤ ਸਰਕਾਰੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਪੁਲਿਸ ਦਾ ਕਹਿਣਾ ਹੈ ਕਿ ਸੁਖਰਾਜ ਕਾਕਾ ਨਾਮ ਦੇ ਇਸ ਨੌਜਵਾਨ ਦੇ ਖਿਲਾਫ ਕਾਫੀ ਮੁਕੱਦਮੇ ਦਰਜ ਹਨ ਤੇ ਹਥਿਆਰ ਰਿਕਵਰੀ ਲਈ ਇਸ ਨੂੰ ਜਦੋਂ ਇੱਕ ਥਾਂ ਤੇ ਲਿਜਾਇਆ ਜਾ ਰਿਹਾ ਸੀ, ਇਸ ਨੇ ਦੌੜਨ ਦੀ ਕੋਸ਼ਿਸ਼ ਕੀਤੀ ਤੇ ਡਿੱਗਣ ਨਾਲ ਇਸ ਦੀ ਲੱਤ ਤੇ ਵੀ ਸੱਟ ਲੱਗੀ।
ਮੁਹਿੰਮ ਜਿਹੜੀ ਹੈ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਚਲਾਈ ਜਾ ਰਹੀ ਹੈ ਪੰਜਾਬ ਸਰਕਾਰ ਵੱਲੋਂ, ਇਹ ਤਕਰੀਬਨ ਇਸ ਨੂੰ ਜਿਹੜੀ ਤੇਜ਼ੀ ਜਿਹੜੀ ਫੜੀ ਹੈ, ਪਿਛਲੇ 5-6 ਮਹੀਨਿਆਂ ਤੋਂ ਤੇਜ਼ੀ ਇਹਨੇ ਫੜੀ ਹੋਈ ਹੈ। ਮੇਰਾ ਖਿਆਲ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਜਲਦੀ ਇਹ ਅਖੀਰਲੇ ਪਲਾਂ ਦੇ ਵਿੱਚ ਹੈਗੀ ਹੈ ਤੇ ਜਲਦੀ ਤੋਂ ਜਲਦੀ ਖਤਮ ਹੋ ਜਾਊਗੀ।
ਅੱਜ ਇੱਥੇ ਜਿਹੜੇ ਹੈਗੇ ਸਮਾਰਕ ਜਿਹੜਾ ਮੀਟਿੰਗ ਹੋਈ ਹੈ ਇੱਥੇ, ਤੇ ਉਹਦੇ ਸੰਬੰਧ ਵਿੱਚ ਪੰਚ, ਸਰਪੰਚ, MC ਸਾਹਿਬਾਨ, ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਤੇ ਸਮੁੱਚੇ ਇੱਥੇ ਬਰਨਾਲੇ ਦੇ ਇਲਾਕੇ ਦੇ ਪਤਵੰਤੇ ਸੱਜਣ ਜਿਹੜੇ ਇੱਥੇ ਹਾਜ਼ਰ ਹੋਏ ਹੈ। ਤੇ ਇਹਦੇ ਵਿੱਚ ਸਾਰਿਆਂ ਨੇ ਅਸੀਂ ਇਹ ਕਸਮ ਖਾਧੀ ਹੈ ਕਿ ਜਿਹੜੇ ਯੁੱਧ ਨਸ਼ਿਆਂ ਵਿਰੁੱਧ ਜਿਹੜੇ ਇਹ ਹੈਗੇ ਮੁਹਿੰਮ, ਜਿਹੜੀ ਅਸੀਂ ਕਸਮ ਖਾ ਕੇ ਕਹਿੰਦੇ ਆ ਵੀ ਅਸੀਂ ਜੜ੍ਹੋਂ ਕਦ ਖਤਮ ਕਰ ਦਾਂਗੇ। ਕੋਈ ਵੀ ਜਿਹੜਾ ਨਸ਼ਾ ਹੈਗਾ ਇੱਕਦਮ ਤਾਂ ਜਿਹੜਾ ਖਤਮ ਨਹੀਂ ਹੋ ਸਕਦਾ, ਲੇਕਿਨ ਅਸੀਂ ਇਹ ਪ੍ਰਣ ਕਰਦੇ ਹਾਂ ਕਿ ਜਿੰਨਾ ਚਿਰ ਇਹ ਖਤਮ ਨਹੀਂ ਹੁੰਦਾ, ਉਨੀ ਦੇਰ ਅਸੀਂ ਦਿਨ ਪਰ ਰਾਤ ਇਸ ਕੰਮਾਂ 'ਤੇ ਅਸੀਂ ਲੱਗੇ ਰਵਾਂਗੇ।
ਨੌਜਵਾਨਾਂ ਨੇ ਵੀ ਨਸ਼ਾ ਛੱਡ ਕੇ ਤੁਹਾਡੇ ਕੋਲੇ ਪਹੁੰਚੇ ਹੈਗੇ, ਕਿਵੇਂ ਦੇਖਦੇ ਹੋ?
ਦੇਖੋ ਜੀ, ਕਾਫੀ ਨੌਜਵਾਨ ਜਿਹੜੇ ਹੈਗੇ, ਮੇਰਾ ਖਿਆਲ ਆ ਵੀ 80-85% ਜਿਹੜੇ ਨੌਜਵਾਨ ਹੈਗੇ ਨਸ਼ਾ ਟੋਟਲੀ ਛੱਡ ਕੇ ਹੈਗੇ। ਡੀ ਐਡਿਕਸ਼ਨ ਸੈਂਟਰ ਬਣਿਆ ਸਰਕਾਰ ਵੱਲੋਂ, ਕਹਿੰਦੇ ਉੱਥੇ ਉਹਨਾਂ ਨੂੰ ਭਰਤੀ ਕਰਾਇਆ ਜਾਂਦਾ, ਫ੍ਰੀ ਮੈਡੀਸਨ ਦਿੱਤੀ ਜਾਂਦੀ ਹੈ, ਫ੍ਰੀ ਸਾਰਾ ਉਹਨਾਂ ਦਾ ਇਲਾਜ ਹੁੰਦਾ ਹੈਗਾ। ਜਿੰਨੀ ਸਰਕਾਰ ਵਚਨਬੱਧ ਹੈਗੀ ਹੈ ਤੇ ਪੁਲਿਸ ਪ੍ਰਸ਼ਾਸਨ ਵਚਨਬੱਧ ਹੈ ਇਸ 'ਤੇ, ਮੇਰਾ ਖਿਆਲ ਹੈ ਵੀ ਆਉਣ ਵਾਲੇ ਕੁਛ ਹੀ ਸਮੇਂ ਦੇ ਵਿੱਚ ਇਹ ਜੜ੍ਹੋਂ ਖਤਮ ਹੋ ਜਾਊਗਾ। ਔਰ ਤੁਸੀਂ ਇਹ ਕਹੋਗੇ ਵੀ ਹਾਂ ਵੀ ਵਾਕਈ ਇਹ ਜਿਹੜਾ ਕਹਿੰਦੇ CM ਸਾਹਿਬ ਨੇ ਰੰਗਲਾ ਪੰਜਾਬ ਜਿਹੜਾ ਸਿਰਜਿਆ ਸੀਗਾ, ਉਹ ਵਾਕਈ ਇੱਥੇ ਪੰਜਾਬ ਦੇ ਵਿੱਚ ਹੋਊਗਾ। ਸਰ ਨੂੰ ਕਹਿੰਦੇ ਰੋਜ਼ ਕਹਿੰਦੇ ਖਬਰਾਂ 'ਚ ਵੀ ਆ ਜਾਂਦਾ ਹੈ, ਬਾਕੀ ਤੁਹਾਡੇ ਸਹਿਯੋਗ ਨਾਲ ਵੀ ਸਾਨੂੰ ਪਤਾ ਲੱਗਦਾ ਵੀ ਬਰਨਾਲਾ ਜਿਹੜਾ ਹੈਗਾ ਤਕਰੀਬਨ ਪਹਿਲੇ ਨਹੀਂ ਦੂਸਰੇ ਤੀਸਰੇ ਨੰਬਰ 'ਤੇ ਕਹਿੰਦੇ ਪੂਰੇ ਪੰਜਾਬ ਦੇ ਵਿੱਚ ਅੱਗੇ ਹੈਗੇ ਆ ਵੀ ਇਸ ਜਿਹੜਾ ਨਸ਼ੇ ਦੇ ਵਿੱਚ ਜਿਹੜੀ ਇਹਨਾਂ ਦੀ ਜਿਹੜੀ ਫਿਗਰ ਹੈਗੀ ਆ ਉਹ ਕਾਫੀ ਹੈਗੀ ਆ ਵੀ ਜਿਹੜੇ ਛੱਡ ਰਹੇ ਹੈਗੇ ਆ ਤੇ ਕੇਸ ਵਗੈਰਾ ਰਜਿਸਟਰ ਹੋ ਰਹੇ ਆ ਤੇ ਸਜ਼ਾ ਵੀ ਹੋ ਰਹੀ ਹੈ। ਪਰ ਇਹਦੇ 'ਚ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਵੀ ਕੋਈ ਵੀ ਜਿਹੜਾ ਤਸਕਰ ਹੈਗਾ, ਚਾਹੇ ਵੱਡਾ ਹੈਗਾ ਚਾਹੇ ਛੋਟਾ ਹੈਗਾ, ਬਿਲਕੁਲ ਜਿਹੜਾ ਹੈਗਾ ਉਹ ਬਖਸ਼ਿਆ ਨਹੀਂ ਜਾਊਗਾ। ਜਿਵੇਂ ਤੁਸੀਂ ਹੁਣ ਪਿੱਛੇ ਜੇ ਦੇਖਿਆ ਹੈਗਾ, ਚਾਹੇ ਉਹ ਛੋਟਾ ਹੈ ਚਾਹੇ ਵੱਡਾ, ਬੇਸ਼ੱਕ ਕੋਈ ਪੁਲਿਸ ਮੁਲਾਜ਼ਮ ਹੈ ਜਾਂ ਪੁਲਿਸ ਦਾ ਕੋਈ ਅਫਸਰ ਹੈ ਜਿਹਦੇ 'ਚ ਇਨਵੋਲਵਡ ਹੈਗਾ, ਉਹ ਵੀ ਨਹੀਂ ਬਖਸ਼ਿਆ ਜਾਊਗਾ। ਤੇ ਇਹ ਬਹੁਤ ਵਧੀਆ ਗੱਲ ਹੈ ਜੀ। ਇਹ ਸਿਰਫ ਇਹਨਾਂ ਦੇ ਨਾਲ ਤੁਹਾਡਾ ਸਹਿਯੋਗ ਵੀ ਤੁਹਾਡੇ ਨਾਲ ਹੈ, ਪੱਤਰਕਾਰ ਵੀਰ ਸਾਹਿਬ ਦਾ, ਇਲੈਕਟ੍ਰੋਨਿਕ ਮੀਡੀਆ, ਪ੍ਰਿੰਟ ਮੀਡੀਆ ਤੇ ਪਲੱਸ ਪਬਲਿਕ ਦਾ ਸਹਿਯੋਗ ਹੈਗਾ, ਤੇ ਤੁਹਾਡੇ ਸਹਿਯੋਗ ਦੇ ਨਾਲ ਹੀ ਕਹਿੰਦੇ ਮਤਲਬ ਇਹਨਾਂ ਦਾ ਜਿਹੜਾ ਹੈਗਾ ਕੰਮ ਜਿਹੜਾ ਹੈਗਾ ਕਾਫੀ ਪ੍ਰਸ਼ੰਸਨੀय ਹੈਗਾ। ਜੋ ਜੇ ਤੁਹਾਡੇ ਕੋਲੇ ਹੈਗਾ ਕੋਈ ਮੈਨੂੰ ਮਾੜੇ ਅਨਸਰ ਸਾਨੂੰ ਦੱਸੋ, ਮੇਰੇ ਹਿਸਾਬ ਨਾਲ ਤਾਂ ਕਹਿੰਦੇ ਹੈ ਨਹੀਂ, ਪਰ ਜੇ ਤੁਹਾਨੂੰ ਫੇਰ ਵੀ ਲੱਗਦਾ ਕਿਤੇ, ਇਹ ਹੈਲਪਲਾਈਨ ਵੀ ਬਣੀ ਹੈਗੀ ਹੈ, ਦਿਨ ਕ ਰਾਤ ਜਦੋਂ ਮਰਜ਼ੀ ਤੁਸੀਂ ਫੋਨ ਕਰੋ, ਅਸੀਂ ਵਚਨਬੱਧ ਹੈਗੇ ਆ ਵੀ ਨਾਲ ਦੀ ਨਾਲ ਉਹਦੇ 'ਤੇ ਐਕਸ਼ਨ ਹੋਊਗਾ। ਜਿਹੜੇ ਸੇਵਨ ਕਰਦੇ ਹੈਗੇ ਉਹਨਾਂ ਵਾਸਤੇ ਅਸੀਂ ਕਹਿੰਦੇ ਮਤਲਬ ਉਹਨਾਂ ਵਾਸਤੇ ਸਿਰਫ ਡੀ ਐਡਿਕਸ਼ਨ ਸੈਂਟਰ ਹੈ, ਉਹਨਾਂ ਵਾਸਤੇ ਕੋਈ ਕਾਰਵਾਈ ਨਹੀਂ ਹੋਊਗੀ। ਪਰ ਜਿਹੜੇ ਵੱਡੇ ਹੈਗੇ, ਜਿਹੜੇ ਸੇਲ ਕਰਦੇ ਆ, ਜਿਹੜੇ ਕਹਿੰਦੇ ਸਪਲਾਈ ਕਰਦੇ ਆ, ਉਹਨਾਂ ਨੂੰ ਬਖਸ਼ਿਆ ਨਹੀਂ ਜਾਊਗਾ। ਜਿਹੜੀ ਗੱਲ ਨਹੀਂ, ਇਹਦੇ ਸ਼ਰਮ ਵਾਲੀ ਕੋਈ ਗੱਲ ਨਹੀਂ, ਜਿਹੜੀ ਕਰਦੇ ਵੀ ਹੈਗੇ ਤੇ ਸਾਡੇ ਕੋਲੇ ਆਉਣ, ਉਹਨਾਂ ਦਾ ਇਲਾਜ ਹੋਊਗਾ ਕੇ ਕੀਤਾ ਜਾ ਸਕਦਾ।
ਸਰ, ਨਸ਼ਾ ਜਿਹੜਾ ਪੰਜਾਬ ਦੀ ਪੁਲਿਸ ਇਹਨਾਂ ਦਾ ਘੇਰਾ ਜਿਹੜਾ ਇੰਨਾ ਵੱਡੀ ਪੱਧਰ ਤੇ ਕੀਤਾ ਜੀ?
ਦੇਖੋ ਜੀ, ਸਾਡੇ ਵੱਲੋਂ ਪੂਰੇ ਐਫਰਟਸ ਕੀਤੇ ਜਾ ਰਹੇ ਹੈਗੇ ਆ।
ਸਰ।
ਹਰ ਰੋਜ਼ ਕਿੰਨੀ ਰਿਕਵਰੀਜ਼ ਹੋ ਰਹੀ, ਤੁਸੀਂ ਆਪ ਹੀ ਅਖਬਾਰਾਂ 'ਚ ਪੜ੍ਹਦੇ ਹੋ, ਬਾਰਡਰ ਏਰੀਆ ਦੇ ਵਿੱਚ ਕਿੰਨੀ ਰਿਕਵਰੀਜ਼ ਹੋ ਰਹੀ ਹੈਗੀ ਹੈ।
ਸਰ।
ਹੁਣ ਉੱਥੇ ਵੀ ਜਿਹੜੇ ਬਾਹਰ ਬੈਠੇ ਹੈਗੇ ਉਹਨਾਂ ਨੂੰ ਵੀ ਕਹਿੰਦੇ ਹੈਗਾ ਵੀ ਇੱਥੇ ਪੰਜਾਬ ਦੇ ਵਿੱਚ ਤਾਂ ਹੁਣ ਇਹਨਾਂ ਦਾ ਕੁਝ ਬਣਦਾ ਨਹੀਂਗਾ।
ਸਰ।
ਤੇ ਪਬਲਿਕ ਨੂੰ ਸਰ ਕੀ ਸੰਦੇਸ਼ ਦੇਣਾ ਚਾਹੋਗੇ?
ਠੀਕ ਹੈ ਨਾ, ਸਖਤੀ ਹਾਂਜੀ, ਅਸੀਂ ਪਬਲਿਕ ਨੂੰ ਇਹ ਕਹਾਂਗੇ ਤੁਸੀਂ ਨਸ਼ਾ ਛੱਡੋ ਤੇ ਸਾਡਾ ਸਹਿਯੋਗ ਦਿਓ ਤੇ ਘਰ ਘਰ ਜਾ ਕੇ ਇਹ ਜਿਹੜੀ ਮੁਹਿੰਮ ਜਿਹੜੀ ਅਸੀਂ ਸਟਾਰਟ ਕੀਤੀ ਪੰਜਾਬ ਪੁਲਿਸ ਨੇ, ਸਰਕਾਰ ਕੀਤੀ ਹੈ ਤੇ ਸਰਕਾਰ ਨੇ ਸਟਾਰਟ ਕੀਤੀ ਹੈ, ਤੁਸੀਂ ਵੀ ਸਹਿਯੋਗ ਦੇ ਕੇ ਉਹਨਾਂ ਨੂੰ ਘਰ ਘਰ ਜਾ ਕੇ ਕਿ ਮਤਲਬ ਇਹ ਦੇਖੋ ਜੀ, ਅਸੀਂ ਤਾਂ ਸਾਰੇ ਪੰਜਾਬ ਦਾ ਹੀ ਕਵਾਂਗੇ ਜੇ ਨਸ਼ਾ ਮੁਕਤ ਕਰਾਉਣਾ, ਇੱਕ ਵੀ ਰਹਿ ਗਿਆ ਤਾਂ ਫਿਰ ਉਹ ਸਕਸੈਸਫੁਲ ਨਹੀਂ ਹੁੰਦੀ।
ਪਬਲਿਕ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਇਹਦੇ ਤੇ ਅਸੀਂ ਲੱਗੇ ਹੋਏ ਹਾਂ ਔਰ ਕਾਫੀ ਕਹਿੰਦਾ ਜੰਗੀ ਪੱਧਰ ਤੇ ਹੈਗਾ ਔਰ ਤੁਹਾਡੇ ਸਾਹਮਣੇ ਇੱਕ ਦਿਨ ਇਹ ਐਸਾ ਆਊਗਾ ਵੀ ਤੁਸੀਂ ਹਾਂ ਕਹੋਗੇ ਵੀ ਅੱਜ ਦੀ ਜਿਹੜੀ ਮੇਰੀ ਤੁਸੀਂ ਕਹਿੰਦੇ ਤੁਸੀਂ ਅੱਜ ਰਿਕਾਰਡਿੰਗ ਕਰ ਰਹੇ ਹੋ, ਤੁਸੀਂ ਕਹੋਗੇ ਵੀ ਹਾਂ ਵੀ ਕਹਿੰਦੇ ਡੀਆਈ ਸਾਹਿਬ ਨੇ ਇਹ ਗੱਲ ਕਹੀ ਸੀਗੀ ਵੀ ਇਹ ਜਿਹੜਾ ਪੰਜਾਬ ਹੈ ਨਸ਼ਾ ਮੁਕਤ ਜਿਹੜਾ ਹੈਗਾ, ਜਿਵੇਂ ਕਿ ਸੀਐਮ ਸਾਹਿਬ ਦਾ ਵਰਜਨ ਹੈ, ਸਾਡੇ ਡੀਜੀ ਪੰਜਾਬ ਦਾ ਵਰਜਨ ਹੈ ਵੀ ਨਸ਼ਾ ਮੁਕਤ ਹੋ ਜਾਊ।
ਇੰਗਲੈਂਡ ਦੀ ਫੇਰੀ ਦੌਰਾਨ ਨਾਰਥ ਹੈਂਪਟਨ, ਲੈਸਟਰ, ਬਰਮਿੰਘਮ ਅਤੇ ਬੈਡਫੋਰਡ ਵਿਖੇ ਲੋਕ ਸਭਾ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਦੀ ਸੰਗਤ ਨੂੰ ਮਿਲਣ ਦਾ ਮੌਕਾ ਮਿਲਿਆ। ਪ੍ਰਦੇਸ਼ਾਂ ਵਿੱਚ ਵਸਦਾ ਸਮੂਹ ਪ੍ਰਵਾਸੀ ਪੰਜਾਬੀ ਭਾਈਚਾਰਾ ਪੰਜਾਬ ਲਈ ਹਮੇਸ਼ਾ ਫਿਕਰਮੰਦ ਰਹਿੰਦਾ ਹੈ ਤੇ ਪੰਜਾਬ ਦੀ ਹਰੇਕ ਪੱਖੋਂ ਬਿਹਤਰੀ ਲੋੜਦਾ ਹੈ। ਸਮੂਹ ਸੰਗਤ ਵੱਲੋਂ ਬਹੁਤ ਹੀ ਮਾਣ ਅਤੇ ਸਤਿਕਾਰ ਉਹਨਾਂ ਨੂੰ ਮਿਲਿਆ ਤੇ ਉਹਨਾਂ ਨੇ ਸਭ ਦਾ ਬਹੁਤ-ਬਹੁਤ ਧੰਨਵਾਦ ਵੀ ਕੀਤਾ। ਸਰਦਾਰ ਗੁਰਨਾਮ ਸਿੰਘ ਪ੍ਰਧਾਨ ਗੁਰਦੁਆਰਾ ਗੁਰੂ ਤੇਗ ਬਹਾਦਰ ਲੈਸਟਰ, ਸਰਦਾਰ ਬਹਾਦਰ ਸਿੰਘ ਗਰਚਾ ਸਾਹਿਬ, RS Kang, Rajveer Bhullar, Mandeep Singh Dhesi, Manpreet Singh Northampton ਅਤੇ ਪੱਤਰਕਾਰ ਡੱਡੇ ਸਾਹਿਬ ਦਾ ਵਿਸ਼ੇਸ਼ ਤੌਰ ਤੇ ਧੰਨਵਾਦੀ ਹਾਂ। ਮੋਹਾਲੀ ਦੇ ਏਅਰਪੋਰਟ ਰੋਡ ਤੇ ਵੱਡਾ ਹਾਦਸਾ ਵਾਪਰ ਗਿਆ। 2 ਦਿਨ ਪਹਿਲਾਂ ਹੀ ਇਸੇ ਖੱਡੇ ਦੀ ਖਬਰ ਦਿਖਾਈ ਗਈ ਸੀ ਕਿ ਕਿਸ ਤਰ੍ਹਾਂ ਮੀਂਹ ਪੈਣ ਨਾਲ 15 ਤੋਂ 20 ਫੁੱਟ ਏਅਰਪੋਰਟ ਰੋਡ ਤੇ ਖੱਡਾ ਪੈ ਗਿਆ ਹੈ ਔਰ ਵੱਡੇ ਹਾਦਸੇ ਦਾ ਵੀ ਡਰ ਦੱਸਿਆ ਗਿਆ ਸੀ। ਉਸ ਤੋਂ ਬਾਅਦ ਵੀ ਪ੍ਰਸ਼ਾਸਨ ਵੱਲੋਂ ਇਸ ਰੋਡ ਨੂੰ ਬੰਦ ਕਰਕੇ ਸਰਵਿਸ ਰੋਡ ਤੇ ਟ੍ਰੈਫਿਕ ਨਹੀਂ ਚਲਾਇਆ। ਟਰਾਲੇ ਦੇ ਡਰਾਈਵਰ ਨੂੰ ਦੱਸਣ ਮੁਤਾਬਿਕ ਉਹ 3-4 ਗੱਡੀਆਂ ਨੂੰ ਬਚਾਉਂਦਾ ਹੋਇਆ ਇਸ ਖੱਡੇ ਦੇ ਵਿੱਚ ਜਾ ਡਿੱਗਿਆ। ਜੇਕਰ ਤਰੀਕੇ ਦੇ ਨਾਲ ਬੈਰੀਕੇਡ ਕੀਤੀ ਜਾਂਦੀ ਜਾਂ ਇਸ ਰੋਡ ਨੂੰ ਬੰਦ ਕੀਤਾ ਜਾਂਦਾ ਤਾਂ ਇਹ ਵੱਡਾ ਹਾਦਸਾ ਨਹੀਂ ਹੋ ਸਕਦਾ ਸੀ।
ਜੀ ਹਾਂਜੀ, Surinder Singh, traffic incharge zone 3।
Surinder Singh, ਕੀ ਸੂਚਨਾ ਮਿਲੀ ਸਰ?
ਇਹ ਤਾਂ ਮੈਨੂੰ ਤਾਂ ਸਵੇਰੇ ਦੱਸਿਆ ਬੰਦੇ ਨੇ ਵੀ ਇਦਾਂ ਕਰਕੇ ਨਾ ਉੱਥੇ ਟਰਾਲਾ ਡਿੱਗ ਪਿਆ, ਤੇ ਉਹ ਤੋਂ ਬਾਅਦ ਜਦੋਂ ਸਾਡੇ ਤਕਰੀਬਨ ਮੁਲਾਜ਼ਮ ਆ ਗਏ, ਐਚਸੀ ਜੋਧ ਸਿੰਘ ਤੇ ਐਸਆਈ ਸੁਰੇਸ਼ ਕੁਮਾਰ ਇੱਥੇ ਪਹੁੰਚ ਗਏ ਮੌਕੇ ਤੇ। ਜਦੋਂ ਉਹਨਾਂ ਨੇ ਦੇਖਿਆ ਵੀ ਚਲੋ ਸਭ ਤੋਂ ਵੱਡੀ ਗੱਲ ਤਾਂ ਇਹ ਹੈ ਵੀ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਹੈਗਾ, ਤੇ ਜਿਹੜੀ ਇੱਕ ਕਾਰ ਦੇ ਵਿੱਚ ਵੀ ਵੱਜਿਆ, ਪਹਿਲਾਂ ਇਹ ਕਾਰ ਦੇ ਵਿੱਚ ਵੱਜਿਆ ਟਰਾਲਾ, ਫਿਰ ਇਹ ਪਰਲੇ ਪਾਸੇ ਇਹਦਾ ਬੈਲੈਂਸ ਆਪਣਾ ਖਰਾਬ ਕਰ ਲਿਆ ਇਹਨੇ ਟਰਾਲੇ ਨੇ, ਤਾਂ ਫਿਰ ਇਹ ਪਰਲੇ ਪਾਸੇ ਗਿਆ। ਹਾਲਾਂਕਿ ਆਪਣੇ ਵੱਲੋਂ ਪੂਰਾ ਬੈਰੀਗੇਟਿੰਗ ਕਰੀ ਵੀ ਹੈ, ਟੇਪ ਲੱਗੀ ਵੀ ਆ। ਆਹ ਬੈਰੀਗੇਟ ਵੀ ਕਿਉਂਕਿ ਕਾਰ ਦਾ ਵੀ ਨਹੀਂ ਲੱਗਦਾ ਮੈਨੂੰ, ਪਹਿਲਾਂ ਇਹਦੇ ਵਿੱਚ ਟਰਾਲਾ ਵੱਜਿਆ ਕਾਰ ਦੇ ਵਿੱਚ, ਫਿਰ ਬੈਰੀਗੇਟ ਦੇ ਵਿੱਚ ਵੱਜਾ। ਤੇ ਅਸੀਂ ਇਹ ਡਰਾਈਵਰਾਂ ਨੂੰ ਬਾਰ-ਬਾਰ ਇਹੀ ਹਦਾਇਤਾਂ ਕਰਦੇ ਹਾਂ ਵੀ ਥੋੜ੍ਹਾ ਜਿਹਾ ਰਿਲੈਕਸ ਰਹੋ, ਆਪਣੀ ਨੀਂਦ ਪੂਰੀ ਕਰੋ। ਨਹੀਂ ਕਰ ਸਕਦੇ ਹੈਗੇ, ਪਤਾ ਨਹੀਂ ਕਿੱਥੋਂ ਹੁਣ ਪਾਣੀਪੱਤ ਤੋਂ ਵੀ ਕਿੱਥੋਂ ਚੱਲਿਆ ਵਾ ਸੀ ਇਹ, ਜਿਹੜਾ ਰਾਤ 11 ਵਜੇ ਇੱਥੇ ਪਹੁੰਚਿਆ। ਇਹ ਆਪਣਾ ਬੈਲੈਂਸ ਆ ਜਿਹੜਾ ਉਹ ਖਰਾਬ ਕਰ ਲਿਆ ਇਹਨੇ, ਤਾਂ ਕਰਕੇ ਇਹਦੇ ਵਿੱਚ ਡਿੱਗਿਆ। ਹਾਲਾਂਕਿ ਇੱਥੇ ਕੋਈ ਐਦਾਂ ਦੀ ਡਿੱਗਣ ਦੀ ਇਹਦੀ ਹੈ ਹੀ ਨਹੀਂ ਸੀ। ਆਪਾਂ ਦੇਖੋ ਰਹੇ ਹਾਂ, ਤੁਸੀਂ ਦੇਖ ਹੀ ਰਹੇ ਹੋ ਖੁਦ, ਦੇਖੋ ਇਸ ਪਾਸੇ ਨੂੰ ਹੀ ਵੀ ਕਿਸ ਹਾਲਤ 'ਚ ਕਿੱਥੇ ਤੱਕ ਬੈਰੀਕੇਡਿੰਗ ਕਰੀ ਵੀ ਆ ਡਿਪਾਰਟਮੈਂਟ ਵੱਲੋਂ।
ਡਰਾਈਵਰ ਤਾਂ ਕਹਿੰਦੇ ਕਿ ਸਟਰੀਟ ਲਾਈਟ ਵਗੈਰਾ ਉਹ ਵੀ ਨਹੀਂ ਜਗ ਰਹੀ ਸੀ ਕਹਿੰਦੇ, ਸਟਰੀਟ ਲਾਈਟ ਵਗੈਰਾ,
ਕਿਹੜੀ ਜੀ? ਨਹੀਂ ਨਹੀਂ, ਸਟਰੀਟ ਲਾਈਟ ਤਾਂ ਲੋੜ ਹੀ ਨਹੀਂ ਹੈਗੀ ਸਰ, ਸੀਪੀ ਮਾਲ ਆ, ਇੱਥੇ ਤਾਂ ਰਾਤ ਨੂੰ 2 ਵਜੇ 3 ਵਜੇ ਤੱਕ ਵੀ ਚਾਨਣਾ ਰਹਿੰਦਾ। ਚਾਹੇ ਤੁਸੀਂ ਇੱਥੇ ਤਾਂ ਰੋਡ ਤੇ ਗਿਰਿਆ ਆਪਣਾ ਪੱਥਰ ਗਿਰਿਆ ਉਹ ਵੀ ਚਮਕਦਾ, ਇੰਨੀ ਲਾਈਟ ਆ ਸੀਪੀ ਮਾਲ ਦੀ ਤਾਂ। ਇੱਥੇ ਤਾਂ ਵੈਸੇ ਹੀ ਸਰ ਰਾਤ ਨੂੰ ਵੀ ਦਿਨ ਹੋਇਆ ਹੁੰਦਾ, ਤੁਸੀਂ ਤਾਂ ਆਪ ਇੱਥੇ ਘੁੰਮਦੇ ਰਹਿੰਦੇ ਆਲਰੇਡੀ, ਠੀਕ ਹੈ ਕਿ ਨਹੀਂ ਹੈ?
ਬੈਰੀਕੇਡ ਵਗੈਰਾ ਤਰੀਕੇ ਨਾਲ ਸਹੀ ਹੈ।
ਹਾਂ, ਬੈਰੀਗੇਟ ਲਾਏ ਹੋਏ ਆ ਬਿਲਕੁਲ, ਬੈਰੀਗੇਟ ਸਾਰੇ ਬੈਰੀਗੇਟ ਕਰੀ ਆ, ਟੇਪ ਲਾਈ ਵੀ ਹੈ। ਉਧਰ ਮਾਰੋ ਆਪਣਾ ਕੈਮਰਾ ਆਪਣਾ ਥੋੜਾ ਜਿਹਾ ਦੇਖੋ, ਉਹ ਦੇਖਾ ਰੈਡੀ ਆ ਸਾਰਾ ਆ ਬੈਰੀਗੇਟ ਦੇਖੋ ਇੱਧਰ ਤੋੜਿਆ ਪਿਆ ਇਹਨੇ ਸਾਰਾ ਬੈਰੀਗੇਟ ਇਹ।
सर हुआ ये, इधर से मैं पानीपत से कोला लोड करके आया रात में, 11 बजे का टाइम था। इधर मैं बीच के लाइन से चलता हुआ था, आ रहा था, इन लाइन रोड है, यहाँ पे कोई ना रिफ्लेक्टर था ना कोई वो था बैरिकेड। तो बीच की लाइन से जैसे आ रहा था, उधर में एकदम अचानक से मट्टी दिखी मैंने। मट्टी बचाने के चक्कर में मैं सोचा बीच में ही मिट्टी है। इधर मैं देखा अपनी लेफ्ट साइड में तो कारें ही कारें थी साइड में, मेरे पीछे पांच कारें थी। अब अगर मैं अपनी लेफ्ट साइड दाब देता।
ਬਟਾਲਾ ਨਸ਼ਿਆਂ ਸਮੇਤ ਵੱਖ-ਵੱਖ ਸਮਾਜਿਕ ਬੁਰਾਈਆਂ ਦੇ ਸਬੰਧ ਵਿੱਚ ਪ੍ਰੈਸ ਐਸੋਸੀਏਸ਼ਨ ਰਾਜ ਪੰਜਾਬ ਵੱਲੋਂ ਸਿਵਲ ਤੇ ਪੁਲਿਸ ਵਿਭਾਗ ਨਾਲ ਬਟਾਲਾ ਕਲੱਬ ਵਿਖੇ ਵਿਸ਼ੇਸ਼ ਮਿਲਣੀ ਕਰਵਾਈ ਗਈ ਤੇ ਇਸ ਮੌਕੇ ਸ਼ਹੀਦ ਆਜ਼ਮ ਭਗਤ ਸਿੰਘ ਦੀ ਚਚੇਰੀ ਭੈਣ ਸ਼੍ਰੀਮਤੀ ਜਸਮੀਤ ਕੌਰ, ਐਸਐਸਪੀ ਬਟਾਲਾ ਸੁਹੇਲ ਕਾਸਿਮ ਮੀਰ, ਪੰਜਾਬ ਦੇ ਕਾਰਜਕਾਰੀ ਪ੍ਰਧਾਨ ਅਤੇ ਵਿਧਾਇਕ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਦੇ ਭਰਾ ਅੰਮ੍ਰਿਤ ਕਲਸੀ, ਐਸਪੀਡੀ ਗੁਰਦਾਸਪੁਰ ਰਜਿੰਦਰ ਸ਼ਰਮਾ, ਤਹਿਸੀਲਦਾਰ ਬਟਾਲਾ ਅਰਜਨ ਸਿੰਘ ਗਰੇਵਾਲ, ਪ੍ਰੈਸ ਐਸੋਸੀਏਸ਼ਨ ਪੰਜਾਬ ਦੇ ਪ੍ਰਧਾਨ ਗੁਰਵਿੰਦਰ ਸਿੰਘ ਗੋਰਾ ਸੰਧੂ, ਚੇਅਰਮੈਨ ਦੀਪਕ ਸੈਣੀ, ਮਾਸਟਰ ਜੋਗਿੰਦਰ ਸਿੰਘ ਅਚਲੀ ਗੇਟ ਬਟਾਲਾ ਦੇ ਸੀਨੀਅਰ ਪੱਤਰਕਾਰ ਸਾਥੀਆਂ ਸਮੇਤ ਗੁਰਦਾਸਪੁਰ ਜ਼ਿਲ੍ਹੇ ਦੇ ਵੱਖ-ਵੱਖ ਕਸਬਿਆਂ ਅਤੇ ਵੱਖ-ਵੱਖ ਜ਼ਿਲ੍ਹਿਆਂ ਦੇ ਪੱਤਰਕਾਰੀ ਸਾਥੀ ਮੌਜੂਦ ਸਨ।
ਵੀ ਆਰਗੇਨਾਈਜੇਸ਼ਨਸ ਹੈ, ਉਹਨਾਂ ਨੂੰ ਸੱਦਾ ਦਿੱਤਾ ਗਿਆ। ਤਾਂ ਇਸ ਤੋਂ ਇਲਾਵਾ ਲੋਕਾਂ ਦੇ ਜਿਹੜੇ ਰਿਪਰੈਜ਼ੈਂਟੇਟਿਵਸ ਹੈ, ਤਾਂ ਉਹ ਵੀ ਇੱਥੇ ਆਏ। ਕੁੱਲ ਮਿਲਾ ਕੇ ਇਹ ਜਿਹੜਾ ਇੱਕ ਡਾਈਵਰਸ ਅਲੱਗ-ਅਲੱਗ ਵੱਖ-ਵੱਖ ਤਰ੍ਹਾਂ ਦੇ ਲੋਕਾਂ ਨੇ ਇਹਦੇ ਚ ਪਾਰਟਿਸਿਪੇਟ ਕਰ ਲਿਆ। ਪੁਲਿਸ ਨੇ ਇਹਦੇ 'ਚ ਸ਼ਮੂਲੀਅਤ ਆਪਣੀ ਪਾਈ। ਸੋ ਪਰਪਸ ਇਹਦਾ ਇਹ ਸੀਗਾ ਕਿ ਜਿਹੜਾ ਪੰਜਾਬ ਸਰਕਾਰ ਦਾ ਯੁੱਧ ਨਸ਼ਾ ਵਿਰੁੱਧ ਜਿਹੜੀ ਮੁਹਿੰਮ ਚੱਲਦੀ ਪਈ, ਤਾਂ ਉਹਦੇ ਵਿੱਚ ਹਰ ਕਿਸੇ ਵਰਗ ਨੇ, ਹਰ ਕਿਸੇ ਆਰਗੇਨਾਈਜੇਸ਼ਨ ਨੇ, ਹਰ ਕਿਸੇ ਫਰਦ ਨੇ ਆਪਣਾ ਯੋਗਦਾਨ ਪਾਣਾ। ਤਾਂ ਮੈਂ ਜਿਸ ਤਰ੍ਹਾਂ ਕਹਿ ਰਿਹਾ ਸੀਗਾ ਕਿ ਪੁਲਿਸ ਨੇ, ਬਟਾਲਾ ਪੁਲਿਸ ਨੇ ਖਸੂਸੀ ਤੌਰ ਤੇ ਜਿਹੜੀ ਮੁਹਿੰਮ ਹੈ ਉਹਦੇ ਵਿੱਚ ਕਿਹੜਾ ਕਿਹੜਾ ਕੰਮ ਕਰ ਲਿਆ, ਭਾਵੇਂ ਉਹ ਲੋਕਾਂ ਦੀ ਜਿਹੜੇ ਸਮਗਲਰਸ ਹੈ ਜਾਂ ਪੈਡਲਰਸ ਹੈ, ਉਹਨਾਂ ਦੀ ਜਿਹੜੀ ਅਰੈਸਟ ਪਾਣੀ ਹੈ, ਕਰੀਬਨ 800 ਪਲੱਸ ਜਿਹੜੇ ਬੰਦੇ ਅਰੈਸਟ ਹੋਏ ਹੈ ਜਾਂ ਕੁਝ ਪ੍ਰਾਪਰਟੀ ਸੀਜ਼ਰਸ ਹੋਏ ਹੈ, ਤਾਂ ਉਹ ਸਾਰਾ ਇੱਕ ਤਰਫ ਜਿਹੜਾ ਕੰਮ ਪੁਲਿਸ ਕਰ ਰਹੀ ਹੈ, ਬਟ ਅਲੱਗ-ਅਲੱਗ ਜਿਹੜੇ ਹੋਰ ਇੱਥੇ ਆਏ ਸੀਗੇ ਵੱਖ-ਵੱਖ ਆਰਗੇਨਾਈਜੇਸ਼ਨਸ ਤੋਂ, ਤਾਂ ਉਹਨਾਂ ਨੇ ਵੀ ਇਹ ਪ੍ਰਣ ਕਰ ਲਿਆ ਕਿ ਅਸੀਂ ਜੀ ਜਾ ਕੇ ਪਿੰਡਾਂ ਦੇ ਵਿੱਚ ਆਪਣੀ ਕੋਈ ਛੋਟੀ ਸੀ ਗਲੀ ਜਾਂ ਅੜੋਸ ਪੜੋਸ ਦੇ ਵਿੱਚ ਦੋ ਦੋ ਚਾਰ ਘਰ ਆਪਾਂ ਅਡਾਪਟ ਕਰ ਲਈਏ, ਤਾਂ ਉਹਨਾਂ ਦੀ ਆਪਾਂ ਜ਼ਿੰਮੇਵਾਰੀ ਚੁੱਕੀਏ ਐਂਡ ਥੱਲੜੇ ਪੱਧਰ ਤੇ, ਜ਼ਮੀਨੀ ਪੱਧਰ ਤੇ ਉੱਥੇ ਕੰਮ ਕਰਕੇ ਇਹ ਜਿਹੜੀ ਨਸ਼ੇ ਦੀ ਲਾਨਤ ਹੈ, ਇਹਦੇ ਤੋਂ ਸੂਬੇ ਨੂੰ ਨਿਜਾਤ ਦਵਾ ਦਈਏ। ਤਾਂ ਮੈਂ ਅਗੇਨ ਇਹਨਾਂ ਸਾਰਿਆਂ ਨੂੰ ਮਤਲਬ ਐਸੋਸੀਏਸ਼ਨ ਨੂੰ ਮੁਬਾਰਕਬਾਦ ਦੇਣਾ ਚਾਹੁੰਦਾ, ਇੰਨੀ ਵਧੀਆ ਜਿਹੜਾ ਇਹ ਉਪਰਾਲਾ ਇਹਨਾਂ ਨੇ ਅੱਜ ਉਲੀਕਿਆ ਸੀ।
ਜਲੰਧਰ ਦੇ ਸ਼ਾਸਤਰੀ ਚੌਂਕ ਦੇ ਕੋਲ ਸਹਿਦੇਵ ਮਾਰਕੀਟ ਵਿੱਚ ਦੁਕਾਨਦਾਰ ਵੱਲੋਂ ਜੀਐਸਟੀ ਵਿਭਾਗ ਦੇ ਅਧਿਕਾਰੀ ਨੂੰ ਬੰਦੀ ਬਣਾਉਣ ਦਾ ਮਾਮਲਾ ਸਾਹਮਣੇ ਆਇਆ। ਦੱਸਿਆ ਜਾ ਰਿਹਾ ਹੈ ਕਿ ਜੀਐਸਟੀ ਵਿਭਾਗ ਤੋਂ ਦੁਖੀ ਹੋ ਕੇ ਦੁਕਾਨਦਾਰ ਨੇ ਅਜਿਹਾ ਕਦਮ ਚੁੱਕਿਆ ਤੇ ਉਸ ਤੋਂ ਬਾਅਦ ਦੁਕਾਨਦਾਰਾਂ ਨੇ ਦੁਕਾਨ ਬੰਦ ਕਰਕੇ ਵਿਭਾਗ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ।
ਜੀ, ਮੇਰੇ ਵੱਲੋਂ ਕੋਈ ਇਸ਼ੂ ਨਹੀਂ ਹੈ, ਪਰ ਪ੍ਰੋਬਲਮ ਕੀ ਹੈ, ਮੈਂ ਤੁਹਾਨੂੰ ਬਾਹਰ ਵੀ ਦੱਸ ਚੁੱਕਿਆ ਕਿ ਕੱਲ ਕਿਸਾਨ ਸੇਲਸ ਏਜੰਸੀ ਤੇ ਰੇਡ ਹੋਈ ਸੀ ਤੇ ਅੱਜ ਇੱਥੇ ਆ ਗਏ ਨੇ। ਇਹਦੇ ਕਰਕੇ ਜਿਹੜਾ ਬਾਹਰਲਾ ਵਪਾਰੀ ਹੈਗਾ ਨਾ, ਸਾਡੀ ਜਿਹੜੀ ਮਾਰਕੀਟ ਹੈ ਉਹਦੇ ਵਿੱਚ ਬਹੁਤ ਰੋਸ਼ ਸੀ ਕੱਲ੍ਹ ਹੀ, ਉਹਦੇ ਵਿੱਚ ਬਹੁਤ ਰੋਸ਼ ਸੀ ਕੱਲ੍ਹ ਤੋਂ ਹੀ। ਤੇ ਉਹ ਕਿਉਂਕਿ ਇੱਕਦਮ ਅੱਜ ਸਾਡੇ ਕੋਲ ਆ ਗਏ, ਮੈਨੂੰ ਕੋਈ ਇਤਰਾਜ਼ ਨਹੀਂ ਹੈ, ਮੈਂ ਕਾਊਂਟ ਕਰਾ ਦੇਣਾ ਸੀ। ਪਰ ਹੁਣ ਕੀ ਹੈਗਾ, ਮਾਰਕੀਟ ਦੇ ਵੀ ਨਾਲ ਚੱਲਣਾ ਪਏਗਾ ਨਾ। ਬਾਜ਼ਾਰ ਵਾਲੇ ਕਹਿੰਦੇ ਜੀ ਬਾਜ਼ਾਰ ਬੰਦ ਕਰੋ, ਇਹਨਾਂ ਨੂੰ ਆਪ ਕਾਊਂਟ ਕਰ ਲੈਣ ਦਿਓ। ਠੀਕ ਹੈ ਜੀ, ਕਿਉਂਕਿ ਕਾਊਂਟ ਤਾਂ ਹੀ ਹੋਏਗਾ ਜੀ ਅਸੀਂ ਲੱਗਾਂਗੇ। ਇਹਨਾਂ ਨੂੰ ਤਾਂ ਕੁਝ ਵੀ ਨਹੀਂ, ਇਲ ਕੁੱਕੜ ਦਾ ਨਹੀਂ ਪਤਾ ਬਈ। ਇਹ ਤਾਂ ਉਹ ਲਿਖਣਗੇ ਜੋ ਅਸੀਂ ਲਿਖਾਵਾਂਗੇ। ਇਹ ਪਾਰਟ ਨੰਬਰ ਪੜ੍ਹ ਸਕਦੇ ਆ, MRP ਪੜ੍ਹ ਸਕਦੇ ਆ, ਪਰ ਲਿਖਾਣਾ ਤਾਂ ਸਾਨੂੰ ਪਏਗਾ ਨਾ ਕਿ ਇਹ ਟੀਸੀ, ਇਹ ਬਾਲ ਜੁਆਇੰਟ ਹੈ, ਇਹ ਬੁਸ਼ ਕਿਟ ਹੈ, ਇਹ ਚਿਮਟੇ ਨੇ, ਇਹ ਗੋਡੇ ਨੇ, ਇਹ ਟਾਇਰੋਡ ਐਂਡ ਹੈ, ਇਹ ਰੈਕ ਐਂਡ ਹੈ। ਇਹ ਅਸੀਂ ਦੱਸਾਂਗੇ ਕਿ clutch cylinder, sleeve cylinder, wheel cylinder, master cylinder ਕੀ ਹੁੰਦਾ ਹੈ। ਇਹਨਾਂ ਨੂੰ ਨਹੀਂ ਪਤਾ। ਪਰ ਕਿਉਂਕਿ ਜੇ ਅਸੀਂ ਇਹਨਾਂ ਦੇ ਨਾਲ ਲੱਗਾਂਗੇ, ਸਾਡੀ ਅੱਜ ਦੀ ਦਿਹਾੜੀ ਗਈ। ਅਸੀਂ ਅੱਜ ਆਰਡਰ ਨਹੀਂ ਲਿਖ ਸਕਦੇ, ਸਾਡੀ ਗੱਡੀ ਕੱਲ ਟੂਰ ਤੇ ਨਹੀਂ ਜਾਏਗੀ। ਜੇ ਨਹੀਂ ਜਾਏਗੀ ਤੇ ਸਰਕਾਰ ਨੂੰ ਟੈਕਸ ਕਿੱਥੋਂ ਦਾਂਗੇ? ਪੁਆਇੰਟ ਇਹ ਵੀ ਹੈ ਨਾ, ਸਰਕਾਰ ਬਾਂਹ ਕਰਦੀ ਹੈ ਕਿ ਟੈਕਸ ਚਾਹੀਦਾ, ਪਰ ਸਰਕਾਰ ਕੰਮ ਹੀ ਨਹੀਂ ਕਰਨ ਦੇਗੀ ਤੇ ਟੈਕਸ ਕਿੱਥੋਂ ਦਾਂਗੇ? ਮੇਰੇ ਕੋਲ ਕੋਈ ਅਲਟੀਮੇਟਮ ਨਹੀਂ ਸੀ ਕਿ ਮੇਰੀ ਦੁਕਾਨ ਤੇ ਕੋਈ ਆ ਰਿਹਾ। ਬਾਕੀ ਜਦੋਂ ਆਏ ਨੇ ਤੇ ਜੀ ਆਇਆਂ ਨੂੰ ਹੈ, ਆ ਜਾਓ, ਮੋਸਟ welcome ਹੈ।
ਕੋਈ ਨੋਟੀਫਿਕੇਸ਼ਨ ਨਹੀਂ ਦਿੱਤਾ ਸੀਗਾ?
ਕੋਈ ਨੋਟੀਫਿਕੇਸ਼ਨ ਨਹੀਂ ਹੈ ਮੇਰੇ ਕੋਲ।
ਜਾਂ ਤੁਹਾਨੂੰ ਬੁਲਾਇਆ ਹੋਵੇ ਜਾਂ ਕਦੇ?
ਨਹੀਂ ਨਹੀਂ ਸਰ, ਮੇਰੀ ਗੱਲ ਹੀ ਨਹੀਂ ਸਮਝੇ ਸਰ।
ਧੱਕਾ।
ਜਿੱਦਾਂ ਮੇਰੀ ਦੁਕਾਨਦਾਰੀ ਹੈ ਨਾ, ਮੇਰੀ ਦੁਕਾਨ ਤੇ ਤਾਂ ਸਵੇਰੇ ਮਾਲ ਵੀ ਪੈਕ ਹੁੰਦਾ ਨਾ ਤੇ ਪਰਫੋਰਮਿਆਂ ਤੇ ਪੈਕ ਹੁੰਦਾ ਹੈ, ਫਿਰ ਬਿੱਲ ਬਣਦੇ ਆ।
ਬਿਲਕੁਲ ਬਿਲਕੁਲ ਬਿਲਕੁਲ।
ਪਰਫੋਰਮੇ 'ਚ ਕਰੈਕਸ਼ਨ ਹੋਣ ਤੋਂ ਬਾਅਦ ਬਿੱਲ ਬਣਦੇ ਆ। ਮੇਰਾ ਤਾਂ ਬਿਲਕੁਲ ਅਪ ਟੂ ਡੇਟ ਕੰਮ ਹੈ। ਮੈਨੂੰ ਨਹੀਂ, ਜਾਂ ਤਾਂ ਕਿਸੇ ਨੇ ਸ਼ਰਾਰਤ ਕੀਤੀ ਹੈ, ਕਿਹਦੀ ਸ਼ਰਾਰਤ ਤੇ ਆਈ ਹੈ, ਜਾਂ ਤਾਂ ਇਹ ਪਤਾ ਲੱਗ ਜਾਏ ਸਾਨੂੰ।
ਅੱਗੇ ਵੀ
ਬਾਕੀ ਡਿਪਾਰਟਮੈਂਟ ਵੱਲੋਂ ਸਾਨੂੰ ਕੋਈ ਅਲਟੀਮੇਟਮ ਨਹੀਂ ਹੈ, ਕੋਈ ਨੋਟੀਫਿਕੇਸ਼ਨ ਨਹੀਂ ਹੈ। ਸਾਡੀ ਦੁਕਾਨ ਤੇ ਆਏ, ਪਰ ਕਿਉਂਕਿ ਸਰਕਾਰ ਦੇ ਨੁਮਾਇੰਦੇ ਨੇ ਤੇ ਇਸ ਕਰਕੇ ਅੰਡਰਸਟੂਡ ਹੈ, ਜੀ ਆਇਆਂ ਨੂੰ ਹੈ।
ਅਸੀਂ ਚੋਰ ਆ ਭਾਜੀ। ਉਹਨਾਂ ਵੱਲੋਂ ਕਿਹਾ ਜਾ ਰਿਹਾ ਮਾਰਕੀਟ 'ਚ ਪਹਿਲੀ ਵਾਰੀ ਆਏ, ਪਰ ਇਸ ਤੋਂ ਪਹਿਲੇ ਵੀ ਰੇਡ ਹੋਇਆ?
ਨਹੀਂ ਨਹੀਂ ਸਰ, ਮਾਰਕੀਟ ਕਈ ਦੁਕਾਨਾਂ ਤੇ ਇਸ ਤੋਂ ਪਹਿਲੇ ਕਈ ਵਾਰੀ ਆਏ ਨੇ, ਕੋਈ ਪਹਿਲੀ ਵਾਰੀ ਨਹੀਂ ਹੈ।
ਠੀਕ ਹੈ।
ਹੋ ਸਕਦਾ ਸਰ ਪਹਿਲੀ ਵਾਰੀ ਆਏ ਹੋਣ।
ਓਕੇ।
ਠੀਕ ਹੈ, ਮੈਂ ਬਾਕੀ ਤੁਹਾਨੂੰ ਦੱਸਿਆ ਕਿ ਕੱਲ ਕਿਸਾਨ ਸੇਲਸ ਤੇ ਗਏ ਸੀ। ਉਹ ਕੀ ਕਹਿੰਦੇ ਨੇ ਨਾ, ਇੱਕ ਪੰਜਾਬੀ ਦੀ ਕਹਾਵਤ ਹੈ ਕਿ ਡੈਣ ਵੀ ਸੱਤ ਘਰ ਛੱਡ ਦਿੰਦੀ ਹੈ। ਉਹ ਜਦੋਂ ਇੱਕ ਵਾਰੀ ਹੋ ਗਿਆ ਤੇ ਹਫਤਾ 10 ਦਿਨ ਥੋੜੀ ਜਿਹੀ ਸ਼ਾਂਤੀ ਹੋ ਜਾਵੇ, ਫਿਰ ਤਾਂ ਠੀਕ ਹੈ। ਬਾਕੀ ਜੇ ਇੱਕਦਮ ਹੀ ਹੋ ਜਾਵੇ ਤੇ ਫਿਰ ਕੀ ਹੈ, ਪਬਲਿਕ ਦੇ ਵਿੱਚ ਕੱਲ ਹੀ ਸਾਰੇ ਕਹਿ ਰਹੇ ਸੀ ਕਿਸਾਨ ਸੇਲਸ ਤੇ ਰੇਡ ਪਈ ਜੀ, ਦੁਕਾਨਾਂ ਬੰਦ ਕਰੋ। ਉਹ ਕੀ ਹੋਇਆ, ਅੱਜ ਇੱਧਰ ਆ ਗਏ ਤੇ ਉਹ ਜਿਹੜੀ ਉਹਨਾਂ ਦੀ ਮੂੰਹ ਮੂੰਹ ਦੀ ਗੱਲਾਂ ਸੀ ਉਹ ਪੂਰੀਆਂ ਹੋ ਗਈਆਂ, ਕਿਉਂਕਿ ਬਾਜ਼ਾਰ 'ਚ ਕੰਮ ਨਹੀਂ ਹੈਗਾ। ਤੁਸੀਂ ਦੇਖੋ, ਬਾਜ਼ਾਰ ਦੇ ਵਿੱਚ ਇੱਕ ਪੈਸੇ ਦਾ ਕੰਮ ਨਹੀਂ ਹੈਗਾ, ਸੜਕਾਂ ਖਾਲੀ ਪਈਆਂ ਸਾਡੀ ਮਾਰਕੀਟ 'ਚ।
ਤੁਸੀਂ ਇਸ ਰੇਡ ਨੂੰ ਕਿਸ ਕਿਸ ਨਜ਼ਰੀਏ ਨਾਲ ਦੇਖ ਰਹੇ ਹੋ?
ਇਹ ਕਿਤੇ ਸ਼ਰਾਰਤ ਹੈ ਜੀ।
ਸਰ, ਸ਼ਰਾਰਤ ਹੈ, ਸ਼ਰਾਰਤ ਹੈ।
ਸ਼ਰਾਰਤ।
ਇਹ ਸ਼ਰਾਰਤੀ, ਨਾ ਕੋਈ ਨੋਟੀਫਿਕੇਸ਼ਨ, ਨਾ ਕੋਈ ਸ਼ਰਾਰਤੀ ਅੰਸ਼ਰ ਹੈ, ਧੱਕਾ ਹੋ ਰਿਹਾ।
ਕੋਈ ਨੋਟੀਫਿਕੇਸ਼ਨ ਨਹੀਂ ਹੈ, ਸ਼ਰਾਰਤ ਹੈ, 110% ਸ਼ਰਾਰਤ ਹੈ ਜਾਂ ਧੱਕਾ ਆ।
ਜਾਂ ਤੇ ਸ਼ਰਾਰਤ ਕਹਿ ਲਈਏ, ਨਹੀਂ ਤਾਂ ਕਹਿ ਲਈਏ ਕਿ ਠੀਕ ਹੈ, ਫਿਰ ਉਹ ਕਹਾਵਤ ਹੈਗੀ ਨਾ, ਇੱਟ ਖੂਹ ਚ ਡਿੱਗੀ ਤੇ ਸੁੱਕੀ ਵਾਪਸ ਨਹੀਂ ਆਣੀ। ਬਸ ਇਹ ਹੈ। ਬਾਕੀ ਮੇਰੇ ਵੱਲੋਂ ਪੂਰਾ ਕੋਆਪਰੇਸ਼ਨ ਹੈ। ਮੈਂ ਸਾਰਾ ਸਟਾਫ, 2 ਕਰੋੜ ਕੁਛ ਲੱਖ ਦਾ ਸਟਾਕ ਹੈ, ਇੱਕ ਦਿਨ ਚ ਨਹੀਂ ਗਿਣ ਸਕਦਾ, ਘੱਟੋ ਘੱਟ ਹਫਤਾ ਲੱਗੇਗਾ ਜੀ। ਉਸ ਖਾਤੇ ਬੋਲਦੇ ਆ, ਮੈਂ ਨਹੀਂ ਬੋਲਦਾ।
ਕਿਉਂਕਿ ਨਿੱਕੇ, ਕਿਉਂਕਿ ਪਾਰਟ ਛੋਟੇ ਛੋਟੇ ਹੈਗੇ ਆ।
ਸਰ, ਮੇਰੀ ਗੱਲ ਸਮਝੋ ਨਾ, ਆਹ ਦੇਖੋ, ਤੁਸੀਂ ਇੱਧਰ ਨਿਗਾਹ ਮਾਰੋ, ਇਹ ਛੋਟਾ ਛੋਟਾ ਸਮਾਨ ਹੈ। 168 ਗੱਡੀ ਹੈ, 168 ਗੱਡੀ, ਹਰ ਗੱਡੀ ਦਾ ਵੱਖਰਾ ਸਮਾਨ ਹੈ। ਤੇ ਹੁਣ ਦੱਸੋ ਕਿੱਦਾਂ ਗਿਣਾ ਦਾਂਗੇ ਸਰ? ਮੈਂ ਸਰ ਨੂੰ ਸਵੇਰੇ ਦੀ ਚਾਰ ਵਾਰ ਬੇਨਤੀ ਕਰ ਚੁੱਕਿਆ, ਸਰ ਬੜਾ ਟਫ ਹੈ, ਕਹਿੰਦੇ ਕੋਈ ਨਹੀਂ, ਤੁਸੀਂ ਗਿਣਾਓ।
ਹੁਣ ਕੰਮ ਬੰਦ ਕਰਕੇ ਗਿਣਾਓ।
ਹੁਣ ਇੱਕ ਗੱਲ ਦੱਸੋ, ਕਾਊਂਟਰ, ਮੈਂ ਮੇਨ ਬੰਦਾ, ਪ੍ਰੋਪਰਾਈਟਰ ਮੈਂ, ਕਾਊਂਟਰ ਛੱਡਤਾ, ਕੱਲ ਦਾ ਆਰਡਰ ਨਹੀਂ ਲਿਖਾਂਗਾ ਕਿਉਂਕਿ ਮੈਂ ਟੂਰ ਕਰਨੇ ਹੁੰਦੇ ਆ। ਅਗਰ ਕੱਲ ਦਾ ਆਰਡਰ ਨਹੀਂ ਲਿਖੂੰਗਾ ਤੇ ਫਿਰ ਕੱਲ ਗੱਡੀ ਟੂਰ ਤੇ ਨਹੀਂ ਜਾਏਗੀ। ਗੱਡੀ ਟੂਰ ਤੇ ਨਹੀਂ ਜਾਏਗੀ, ਜੋ ਲੱਖ ਰੁਪਏ ਦਾ ਮੇਰਾ ਮਾਲ ਜਾਣਾ ਉਹ ਰਹਿ ਗਿਆ। ਹਾਂ, ਉਹਦੇ 10,000 ਮੈਨੂੰ ਬਚਣ। ਮੇਰੀ ਗੱਲ ਸੁਣੋ ਜੀ, ਉਹਦੇ 10,000 ਮੇਰਾ ਪ੍ਰੋਫਿਟ ਹੈ ਨਾ, ਤੇ 28,000 20,000 ਸਾਹਿਬ ਦਾ ਪ੍ਰੋਫਿਟ ਹੈ। ਜੇ ਮੈਂ 1 ਲੱਖ ਰੁਪਏ ਦੇ ਬਿੱਲ ਕੱਟੇ ਹੈ, 18% 28% ਨੂੰ ਲਾ ਕੇ ਅਗਰ 20% ਕੱਢੀਏ ਤੇ 20,000 ਤਾਂ ਸਰਕਾਰ ਦਾ ਜਾਣਾ ਹੈ। ਮੈਨੂੰ 7-8% 10% ਜੋ ਬਚਣਾ ਉਹ ਬਚਣਾ ਹੈ।
ਮੈਂ ਕੋਈ ਨਾ ਕੋਈ ਨੋਟੀਫਿਕੇਸ਼ਨ ਤਾਂ ਦੇਈਦਾ।
ਸਰ, ਇੰਸਪੈਕਸ਼ਨ ਦਾ ਕੋਈ ਨੋਟੀਫਿਕੇਸ਼ਨ ਨਹੀਂ, ਕਿਉਂਕਿ ਜਿਹੜੀ ਇੱਕ ਆਡਿਟ ਸਾਡੇ ਹੁੰਦਾ ਹੈ, ਆਡਿਟ ਜਦੋਂ ਜਾਣਾ ਹੁੰਦਾ ਨਾ, ਆਡਿਟ ਦੇ ਵਿੱਚ ਅਸੀਂ ਪਹਿਲਾਂ ਉਹਨੂੰ ਦੱਸਦੇ ਵੀ ਇੰਨੀ ਤਰੀਕ ਨੂੰ ਦੁਕਾਨ ਤੇ ਆਉਣਾ। ਜੇ ਕੋਈ ਇੰਸਪੈਕਸ਼ਨ ਅੰਡਰ ਸੈਕਸ਼ਨ 67 ਆ, ਉਹਦੀ ਕੋਈ ਨੋਟੀਫਿਕੇਸ਼ਨ ਨਹੀਂ ਹੁੰਦੀ ਜੀ ਵੀ ਅਸੀਂ ਉਹਨੂੰ ਨੋਟੀਫਿਕੇਸ਼ਨ ਨਹੀਂ, ਮਤਲਬ ਉਹਨੂੰ ਇੰਟੀਮੇਸ਼ਨ ਨਹੀਂ ਕਰ ਸਕਦੇ ਜੀ।
ਕਿਉਂਕਿ ਦੁਕਾਨਾਂ ਵਾਲਿਆਂ ਦੇ ਵਿੱਚ ਜਿਹੜੀ ਮਾਰਕੀਟ ਹੈਗੀ ਸਾਰੀ ਸਾਈਡ ਮਾਰਕੀਟ, ਸਾਰਿਆਂ ਦੇ ਵਿੱਚ ਰੋਸ ਹੈਗਾ ਇਸ ਵੇਲੇ, ਸਾਰੇ ਦੁਕਾਨਾਂ ਤੋਂ ਬਾਹਰ ਹੈ, ਸ਼ਟਰ ਡਾਊਨ ਕਰ
ਜੀ
ਕੱਲਾ ਇੱਥੇ ਨਹੀਂ, ਕੱਲ ਬੀਐਮਸੀ ਚੌਂਕ ਵਾਲੇ ਵੀ ਆਏ ਆ ਜੀ, ਉੱਥੇ ਵੀ ਬਹੁਤ ਰੌਲਾ, ਸਾਰੇ ਇਕੱਠੇ ਆ।
ਦਿੱਤੇ ਆ।
ਹਾਂਜੀ
ਲੋ ਜੀ,
ਹੁਣ ਕੱਲ ਨੂੰ ਸਾਰੇ
ਥੋੜਾ
ਬੀਐਮਸੀ ਚੌਕ ਵੀ ਬੰਦ
ਸਰ,
ਸਾਰੇ
ਹੈ।
ਇਕੱਠੇ ਹੋ ਜਾਣ, ਮੰਨ ਲਓ।
ਇਕੱਠੇ ਆ ਜੀ,
ਸਾਨੂੰ ਇਹ ਜਿਹੜੇ
ਨਹੀਂ, ਅਸੀਂ ਤਾਂ ਬਾਜ਼ਾਰ ਬੰਦ ਕਰ ਰਹੇ ਹਾਂ,
ਅਸੀਂ ਸਾਰੇ
ਖਾਲਸਾ ਸੇਲ ਏਜੰਸੀ ਵਾਲੇ ਜਿਹੜੇ ਆ,
ਜਾਮ ਕਰ ਰਹੇ ਹਾਂ। ਭਾਈ ਸਾਹਿਬ, ਮੇਰੀ ਗੱਲ ਸੁਣੋ,
ਇਕੱਠੇ ਆ।
ਉਹ ਸਾਨੂੰ ਕੋਆਪਰੇਟ ਕਰ ਰਹੇ ਨੇ।
ਇੱਕ ਵਾਰ ਮੇਰੀ ਗੱਲ ਸੁਣੋ ਥੋੜੀ ਜਿਹੀ, ਮੈਂ ਕਹਿਣਾ ਚਾਹਨਾ।
ਇੱਕ ਮਿੰਟ ਮਿੰਟੋ।
ਦੇਖੋ, ਅੱਜ ਤੇ ਇਹ ਥੋੜੇ ਥੋੜੇ ਬੰਦੇ ਨੇ, ਕੱਲ ਨੂੰ ਪੰਜ ਮਾਰਕੀਟਾਂ ਇਕੱਠੀਆਂ ਹੋ ਗਈਆਂ, ਬੰਦਾ ਹੋ ਗਿਆ 1000 ਇਕੱਠਾ, ਇਹਨਾਂ ਨੂੰ ਕੁੱਟ ਦਿੱਤਾ ਫੜ ਕੇ, ਫਿਰ ਕੀ ਹੋਏਗਾ?
ਹੋਣੀ ਹੈ ਜੀ, ਹੋਣੀ ਹੈ, ਮੈਂ ਕਹਿੰਦਾ ਹੋਣੀ ਹੈ, 100% ਹੋਣੀ ਹੈ।
ਫਿਰ ਕੌਣ ਜ਼ਿੰਮੇਦਾਰ ਹੈ? ਫਿਰ ਕੌਣ ਜ਼ਿੰਮੇਦਾਰ?
ਤੁਸੀਂ ਦੁਕਾਨਾਂ ਵਾਲਿਆਂ ਵੱਲੋਂ ਜਿਹੜਾ ਤੁਹਾਨੂੰ ਅੰਦਰ ਬਿਠਾਇਆ ਗਿਆ, ਇਹ ਕੋਆਪਰੇਟ ਕਰ ਰਹੇ ਆ, ਪਰ ਬਾਹਰਲੇ ਜਿਹੜੇ ਲੋਕ ਹੈਗੇ, ਜਿਹੜੇ ਬਾਹਰ ਇਸ ਦੁਕਾਨ ਤੋਂ ਬਾਹਰ ਹੈਗੇ ਨੇ, ਉਹ ਕੁਝ ਹੋਰ ਨਜ਼ਰੀਏ ਨਾਲ ਇਸ ਰੇਡ ਨੂੰ ਦੇਖ ਰਹੇ ਨੇ।
ਸਰ, ਅਸੀਂ ਤੇ ਇਸ ਮਾਰਕੀਟ ਦੇ ਵਿੱਚ ਪਹਿਲੀ ਵਾਰੀ ਆਏ ਹਾਂ। ਹੋ ਸਕਦਾ ਕਿਸੇ ਹੋਰ ਜ਼ਿਲ੍ਹੇ ਦੇ ਕੋਈ ਅਫਸਰ ਜਿਹੜੇ ਉਹ ਪਹਿਲਾਂ ਇਹਨਾਂ ਨੇ ਕਿਸੇ ਇੰਸਪੈਕਸ਼ਨ ਕੀਤੀ ਹੋਵੇ।
ਨਹੀਂ, ਮੇਰਾ ਸਵਾਲ, ਸਮਝਣ ਦੀ ਕੋਸ਼ਿਸ਼ ਕਰੋ।
ਹਾਂਜੀ,
ਸਰਦਾਰ ਜੀ ਕਹਿ ਰਹੇ ਨੇ ਅਸੀਂ ਕੋਆਪਰੇਟ ਕਰ ਰਹੇ ਤੁਹਾਡੇ ਨਾਲ, ਪਰ ਮਾਰਕੀਟ ਜਿਹੜੀ ਹੈਗੀ ਆ ਉਹ ਤੁਹਾਡਾ ਵਿਰੋਧ ਕਰ ਰਹੀ ਆ।
ਕਰ ਰਹੇ ਨੇ ਜੀ, ਬਿਲਕੁਲ ਕਰ ਰਹੇ ਨੇ। ਉਹ ਮਾਰਕੀਟ ਦਾ ਸਰ, ਅਸੀਂ ਮਾਰਕੀਟ ਦਾ ਨਹੀਂ
ਮਾਰਕੀਟ ਵੀ ਕੋਆਪਰੇਟ ਕਰਦੀ
ਔਰ ਕਿਸੇ
ਕਰਦੇ ਸਰ।
ਹੈ ਸਰ। ਨਹੀਂ ਨਹੀਂ ਨਹੀਂ, ਸੌਰੀ ਸਰ, ਮਾਰਕੀਟ ਕੋਆਪਰੇਟ ਕਰਦੀ ਹੈ।
ਇੱਕ ਮਿੰਟ ਮੈਂ ਕਰ ਲਿਆ, ਮੈਂ ਤੁਹਾਡੇ ਨਾਲ ਗੱਲ ਕਰ ਲੈਣਾ।
ਹਾਂ, ਕਰੋ ਜੀ।
ਮਾਰਕੀਟ ਦਾ ਕਹਿਣਾ ਹੈ ਕਿ ਜਿਹੜੀ ਇਹ ਰੇਡ ਹੈ, ਇਹਨੂੰ ਹੋਰ ਨਜ਼ਰੀਏ ਨਾਲ ਦੇ ਰਹੇ ਵੀ ਧੱਕਾ ਹੋ ਰਿਹਾ।
ਨਹੀਂ, ਧੱਕਾ ਬਿਲਕੁਲ ਨਹੀਂ ਹੋ ਰਿਹਾ, ਪ੍ਰੋਪਰਾਈਟਰ ਕੋਲ ਖੜੇ ਨੇ ਜੀ।
ਇਹ ਤਾਂ ਪ੍ਰੋਪਰਾਈਟਰ ਕਹਿ ਰਹੇ ਆ ਨਾ,
ਨਹੀਂ, ਇਸ ਤਰ੍ਹਾਂ ਨਹੀਂ ਜੀ, ਨਹੀਂ, ਹਾਂਜੀ, ਕੋਈ ਧੱਕਾ ਨਹੀਂ ਹੋ ਰਿਹਾ ਸਰ।
ਪਰ ਮਾਰਕੀਟ ਵਾਲੇ ਕਹਿ ਰਹੇ ਆ ਕਿਉਂਕਿ ਇਹ ਰੋਸ ਵਿੱਚ ਦੁਕਾਨਾਂ ਬੰਦ ਕਰਤੀਆਂ ਉਹਨਾਂ ਨੇ ਸਾਰੀਆਂ, ਰੋਸ ਵਿੱਚ ਦੁਕਾਨਾਂ ਬੰਦ ਕਰਤੀਆਂ।
ਨਹੀਂ ਸਰ, ਮਾਰਕੀਟ ਵਾਲਿਆਂ ਨੇ ਉਹਨਾਂ ਦਾ ਮੂੰਹ ਆ, ਜੋ ਮਰਜ਼ੀ ਕਹਿ ਸਕਦੇ ਨੇ, ਹੈ ਨਾ ਜੀ। ਉਹ ਤੇ ਸਰ ਉਹ ਉਹਨਾਂ ਦੀ ਮਰਜ਼ੀ, ਉਹਨਾਂ ਦੀ ਗੱਲ ਕਰਨੀ, ਜੋ ਮਰਜ਼ੀ ਕਰਨਾ, ਪਰ ਧੱਕਾ ਕੋਈ ਨਹੀਂ ਹੋ ਰਿਹਾ ਸਰ।
ਪਰ ਇਸ ਚੈਕਿੰਗ ਨੂੰ ਤਾਂ ਟਾਈਮ ਬਹੁਤ ਲੱਗਣਾ, ਜਿਸ ਤਰ੍ਹਾਂ ਸਰਦਾਰ ਜੀ ਨੇ ਦੱਸਿਆ।
ਸਰ, ਅਸੀਂ ਬੈਠੇ ਹੋਏ ਹਾਂ, ਸਾਨੂੰ ਕੋਆਪਰੇਟ ਕਰ ਰਹੇ ਨੇ, ਸਾਨੂੰ ਸਟਾਕ ਲਿਖਾ ਰਹੇ ਨੇ, ਜਦੋਂ ਲਿਖਾ ਦੇਣਗੇ ਅਸੀਂ ਹੋ ਜਾਏਗਾ।
ਹਾਂ, ਨਹੀਂ ਦੇਖੋ, ਇਹ ਤਾਂ ਮੈਂ ਸਰ ਨੂੰ ਕਿਹਾ ਕਿ ਬਈ ਇੱਕ ਹਫਤਾ ਲੱਗ ਜਾਏਗਾ ਪੂਰੀ ਕਾਊਂਟਿੰਗ ਕਰਾਉਣ ਨੂੰ।
ਕਿਉਂਕਿ ਕੱਲਾ ਕੱਲਾ ਸਮਾਨ, ਪਾਰਟ ਨੰਬਰ ਕੱਲੇ ਕੱਲੇ।
ਫਿਰ ਕਾਊਂਟਿੰਗ ਜਿਹੜੀ ਕਾਊਂਟਿੰਗ ਤੁਸੀਂ ਕਰਨ ਆਏ ਹੋ, ਉਹ ਫਿਰ ਇੱਕ ਹਫ਼ਤਾ ਲਗਾਤਾਰ ਚੱਲੇਗੀ?
ਸਰ, ਉਹ ਜਿਸ ਤਰ੍ਹਾਂ ਵੀ ਪੋਜੀਸ਼ਨ ਹੋਏਗੀ, ਉਸ ਤਰ੍ਹਾਂ ਤੁਹਾਨੂੰ ਦੱਸ ਦਿਆਂਗੇ ਨਾ। ਜੇ ਸਾਨੂੰ ਛੇਤੀ ਲਿਖਾ ਦੇਣਗੇ ਤਾਂ ਅਸੀਂ ਛੇਤੀ
ਸਾਡੋ ਐਜ਼ ਰੈਂਡਮ ਮੇਰ ਕਰ ਲੈਂਦੇ ਨਾ, ਅੱਗੇ ਕਿਸਾਨ ਇਹੀ ਕਰਦਾ।
ਚਲੋ ਠੀਕ ਹੈ।
ਲਿਖਾਓ ਇਹ ਖਾਲੀ ਕੀ ਹੈ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।